ਕਿਸੇ ਮਨੁੱਖ ਦਾ ਵਿਅਕਤੀਗਤ ਸੁਭਾਅ ਅਤੇ ਕੌਮੀ ਸੁਭਾਅ ਅਲੱਗ-ਅਲੱਗ, ਵੱਖਰੇ-ਵੱਖਰੇ ਹੁੰਦੇ ਹਨ। ਜੇ ਕਿਤੇ ਇਹ ਦੋਵੇਂ ਸੁਭਾਅ ਇੱਕਮਿੱਕ ਹੋ ਜਾਣ, ਇੱਕ ਹੋ ਜਾਣ, ਤਾਂ ਉਹ ਕੌਮ ਸੰਸਾਰ ਦੇ ਨਕਸ਼ੇ ਉੱਤੇ ਸਹਿਜ ਸੁਭਾਅ ਆਉਣ ਵਾਲੇ ਸਮੇਂ 'ਚ ਸਥਾਪਿਤ ਹੋ ਜਾਂਦੀ ਹੈ। ਵਿਸਥਾਰ ਵਿੱਚ ਜਾਣ ਤੋਂ ਪਹਿਲਾਂ ਆਪ ਸਭ ਭੈਣਾਂ, ਭਰਾਵਾਂ, ਵੀਰਾਂ, ਮਾਵਾਂ, ਬਜ਼ੁਰਗਾਂ, ਨੌਜਵਾਨਾਂ ਨੂੰ ਜੀ ਆਇਆਂ ਆਖਦਾ ਹੋਇਆ ਗੁਰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਦੇ ਅਜੋਕੇ ਹਾਲਾਤ ਨਿੱਜੀ ਸੁਭਾਅ ਹੋਰ ਹੈ ਤੇ ਕੌਮੀ ਸੁਭਾਅ ਹੋਰ ਹੋਣ ਕਰਕੇ ਖਰਾਬ ਹੋਏ। ਅਸਾਂ ਰਾਜਨੀਤਿਕਾਂ ਦੇ ਬਿਆਨਾਂ ਨੂੰ, ਉਹਨਾਂ ਦੀਆਂ ਗੱਲਾਂ ਨੂੰ ਪਿੰਡਾਂ ਦੀਆਂ ਗਲੀਆਂ, ਨਾਲੀਆਂ ਜਾਂ ਸੜਕਾਂ ਪੱਕੀਆਂ ਹੋਣ ਤੱਕ ਸੀਮਤ ਰੱਖਿਆ। ਅਸੀਂ ਆਪਣੇ ਪਿੰਡ ਤੱਕ ਸੀਮਤ ਰਹੇ, ਆਪਣੇ ਪਿੰਡ ਨੂੰ ਜਾਂਦੇ ਹੋਏ ਪੁਲ ਬਣਾਉਣ ਤੱਕ ਸੀਮਤ ਰਹੇ। ਰਾਹਾਂ ਵਿੱਚ ਆਉਂਦੀਆਂ ਮੌਸਮੀ ਦਿੱਕਤਾਂ ਨੂੰ ਠੀਕ ਕਰਨ ਵਾਸਤੇ ਰਾਜਨੀਤਿਕਾਂ ਦੇ ਭਰਮਾਊ ਬਿਆਨਾਂ ਉੱਤੇ ਯਕੀਨ ਕਰਕੇ ਵੋਟ ਪਾ ਕੇ ਆਪਣੇ ਆਪ ਨੂੰ ਇੱਕ ਬਹੁਤ ਸਿਆਣਾ ਨਾਗਰਿਕ ਹੋਣ ਦਾ ਸਬੂਤ ਦੇਣ ਦੀ ਕੋਸ਼ਿਸ਼ ਕੀਤੀ। ਅਸੀਂ ਵਿਕਾਸ ਦੀ ਪਰਿਭਾਸ਼ਾ ਨਾ ਸਮਝ ਸਕੇ। ਅਸੀਂ ਵਿਕਾਸ ਨੂੰ ਸੜਕਾਂ ਦੇ ਸਾਵੇਂ ਪੱਧਰੇ ਹੋਣ ਦੇ ਨਾਲ-ਨਾਲ ਆਲੇ ਦੁਆਲੇ ਚਮਕਦੀਆਂ ਲਿਸ਼ਕਦੀਆਂ ਇਮਾਰਤਾਂ, ਵੱਡੇ ਵੱਡੇ ਮੌਲਾਂ ਦੀ ਆਕਰਸ਼ਣ ਖਿੱਚ ਨੂੰ ਹੀ ਵਿਆਖਿਆ ਸਮਝ ਬੈਠੇ। ਮੋਟਰਸਾਈਕਲ ਖਰੀਦਣ ਲਈ ਦਿੱਤੇ ਹੋਏ ਕਰਜ਼ੇ, ਖੇਤਾਂ ਵਿੱਚ ਫਸਲਾਂ ਉਗਾਉਣ ਲਈ ਬੀਜ ਖਰੀਦਣ ਅਤੇ ਦਵਾਈਆਂ ਖਰੀਦਣ ਲਈ ਲਏ ਹੋਏ ਕਰਜ਼ਿਆਂ ਨੂੰ ਸਰਕਾਰੀ ਸਹਾਇਤਾ ਸਮਝ ਬੈਠੇ। ਖੇਤਾਂ ਨੂੰ ਵਾਹੁਣ ਲਈ ਖਰੀਦੀ ਹੋਈ ਮਸ਼ੀਨਰੀ ਲਈ ਲਏ ਕਰਜ਼ੇ ਨੂੰ ਵੀ ਅਸੀਂ ਸਰਕਾਰੀ ਮਦਦ ਸਮਝ ਬੈਠੇ। ਗਰੀਬਾਂ ਨੂੰ ਮਿਲਦੇ ਹੋਏ ਹਰ ਮਹੀਨੇ 5-7 ਕਿਲੋ ਦਾ ਆਟਾ ਅਤੇ ਕੁਝ ਚੰਦ ਕਿਲੋ ਖੰਡ ਦੀ ਮਿਲੀ ਹੋਈ ਖੈਰਾਤ ਨੂੰ ਇੱਕ ਵੱਡੀ ਪ੍ਰਾਪਤੀ ਸਮਝ ਕੇ ਬਹਿ ਗਏ। ਇਹ ਦੀਪ ਸਿੱਧੂ ਦੇ ਕਹਿਣ ਮੁਤਾਬਕ ਬਿਲਕੁਲ ਉਹ ਗੱਲ ਹੈ ਜਿਵੇਂ ਕੋਈ ਭੇਡਾਂ ਨੂੰ ਇਹ ਕਹੇ ਕਿ ਅਸੀਂ ਐਤਕੀਂ ਤੁਹਾਨੂੰ ਸਿਆਲਾਂ ਦੇ ਵਿੱਚ ਦੋ ਦੋ ਕੰਬਲ ਦਿਆਂਗੇ, ਪਰ ਤੁਸੀਂ ਇਸ ਦੇ ਬਦਲੇ ਦੇ ਵਿੱਚ ਆਪਣੀ ਉੱਨ ਲੁਹਾਓ। ਭੇਡਾਂ ਨੂੰ ਇਹ ਨਹੀਂ ਪਤਾ ਕਿ ਕੰਬਲ ਮੇਰੀ ਹੀ ਉੱਨ ਦੇ ਬਣਨੇ ਹਨ। ਹੁਣ ਇਸੇ ਗੱਲ ਦੀ ਵਿਆਖਿਆ ਨੂੰ ਦੂਸਰੇ ਸ਼ਬਦਾਂ ਦੇ ਵਿੱਚ ਬਿਆਨ ਕਰਨ ਦਾ ਯਤਨ ਕਰਦਾ ਹਾਂ। ਕੋਈ ਐਸਾ ਵਿਅਕਤੀ ਹੋਵੇ ਜੋ ਕਿਸੇ ਮਾਰੂ ਰੋਗ ਦੀ ਮਾਰ ਹੇਠ ਹੋਵੇ, ਜਿਸ ਨੂੰ ਡਾਕਟਰ ਨੇ ਗਿਣਤੀ ਦੇ ਮਹੀਨੇ, ਸਾਲ ਜਾਂ ਦਿਨ ਦਿੱਤੇ ਹੋਣ। ਉਹ ਰੋਗੀ ਵਿਅਕਤੀ ਬੇਸ਼ੱਕ ਉਮਰ ਪੱਖੋਂ ਵੀ ਅਜੇ ਨੌਜਵਾਨ ਹੋਵੇ, ਉਹ ਕਦੇ ਵੀ ਫੈਸ਼ਨ ਦੇ ਵਿੱਚ ਰੁਚਿਤ ਨਹੀਂ ਹੁੰਦਾ। ਉਸ ਦਾ ਧਿਆਨ ਕਦੇ ਵੀ ਇਹ ਨਹੀਂ ਹੁੰਦਾ ਕਿ ਮੈਂ ਇਸ ਰੰਗ ਦੀ ਜੀਨ ਪਾਵਾਂ, ਇਸ ਤਰ੍ਹਾਂ ਦੀ ਮੇਰੀ ਸ਼ਰਟ ਹੋਵੇ, ਇਸ ਤਰ੍ਹਾਂ ਦੀ ਜੈਕਟ ਹੋਵੇ, ਇਸ ਤਰ੍ਹਾਂ ਦੀ ਪੱਗ ਹੋਵੇ, ਇਸ ਤਰ੍ਹਾਂ ਦਾ ਮੇਰਾ ਟਾਈ ਕੋਟ ਹੋਵੇ, ਇਸ ਤਰ੍ਹਾਂ ਦੀ ਮੇਰੀ ਜੁੱਤੀ ਹੋਵੇ। ਉਸ ਦੀ ਸੁਰਤ ਆਪਣੇ ਘਟਦੇ ਹੋਏ ਸਵਾਸਾਂ ਉੱਤੇ ਲੱਗੀ ਹੁੰਦੀ ਹੈ। ਉਸ ਦਾ ਫੈਸ਼ਨ ਦੇ ਵਿੱਚ ਰੁਚੀ ਮਰ ਜਾਂਦੀ ਹੈ। ਉਸ ਦੀ ਰੁਚੀ ਮਰਨ ਦਾ ਇੱਕੋ ਇੱਕ ਹੀ ਕਾਰਨ ਹੈ ਕਿ ਉਸ ਨੂੰ ਆਪਣੇ ਸਰੀਰ ਅੰਦਰ ਲੱਗੀ ਹੋਈ ਬਿਮਾਰੀ ਦਾ ਡਾਕਟਰ ਨੇ ਗਿਆਨ ਦੇ ਦਿੱਤਾ ਹੈ ਤੇ ਉਸ ਨੇ ਲਏ ਹੋਏ ਡਾਕਟਰ ਦੇ ਗਿਆਨ ਨੂੰ ਸੱਚ ਮੰਨ ਲਿਆ ਹੈ ਅਤੇ ਡਾਕਟਰ ਦਾ ਦਿੱਤਾ ਹੋਇਆ ਗਿਆਨ ਵੀ ਬਿਲਕੁਲ ਸਹੀ ਹੋਵੇ।
ਤਾਂ ਰੋਗੀ ਦਾ ਚਿੰਤਤ ਹੋਣਾ ਵਾਜਬ ਹੈ। ਉਸ ਦਾ ਇਹਨਾਂ ਰੁਚੀਆਂ ਉੱਤੋਂ ਮਨ ਉਚਾਟ ਹੋ ਜਾਣਾ ਵੀ ਜਾਇਜ਼ ਹੈ। ਇਸ ਦੇ ਉਲਟ ਜੇ ਕੋਈ ਰੋਗੀ ਉਸ ਡਾਕਟਰ ਦੇ ਉੱਤੇ ਹੀ ਹੱਸ ਛੱਡੇ ਕਿ ਮੈਂ ਤਾਂ ਠੀਕ ਠਾਕ ਹਾਂ, ਮੈਨੂੰ ਕੁਛ ਨਹੀਂ ਹੋਣ ਵਾਲਾ, ਮੇਰੇ ਤਾਂ ਸਰੀਰ ਵਿੱਚ ਮੈਨੂੰ ਤਾਂ ਐਸਾ ਕੋਈ ਨੁਕਸ ਦਿਸਦਾ ਨਹੀਂ, ਉਹ ਬਿਲਕੁਲ ਬੇਪਰਵਾਹ ਹੋ ਕੇ ਫੈਸ਼ਨ ਦੇ ਵਿੱਚ ਰੁਚਿਤ ਰਹੇ, ਤਾਂ ਉਸ ਦੇ ਦਿਨ ਘਟਦੇ ਘਟਦੇ ਉਸ ਨੂੰ ਇੱਕ ਦਿਨ ਸਿਵਿਆਂ ਦੇ ਵਿੱਚ, ਮੜੀਆਂ ਦੇ ਵਿੱਚ, ਸ਼ਮਸ਼ਾਨ ਘਾਟ ਵਿੱਚ ਲੈ ਜਾਂਦੇ ਹਨ। ਗੁਰਬਾਣੀ ਦਾ ਫਰਮਾਨ ਹੈ, ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸੁਜਾਏ। ਜੇ ਸਮੱਸਿਆ ਦਾ ਗਿਆਨ ਹੋ ਜਾਵੇ ਤਾਂ ਉਹ ਸਮੱਸਿਆ ਹੌਲੀ-ਹੌਲੀ ਹੱਲ ਦੇ ਵਿੱਚ ਆਪਣੇ ਆਪ ਤਬਦੀਲ ਹੋ ਜਾਂਦੀ ਹੈ। ਜੇ ਪਿੰਡਾਂ ਥਾਵਾਂ ਦੀਆਂ ਗਲੀਆਂ, ਨਾਲੀਆਂ, ਸੜਕਾਂ ਤੇ ਆਲੇ ਦੁਆਲੇ ਦੇ ਚੁਗਿਰਦੇ ਦੇ ਵਿੱਚ ਰਾਜਸਥਾਨ ਦਾ ਮਹਿੰਗਾ ਤੇ ਕੀਮਤੀ ਚਮਕਦਾ ਮਾਰਬਲ ਪੱਥਰ ਵੀ ਸਰਕਾਰ ਲਵਾ ਦੇਵੇ, ਪਿੰਡਾਂ ਦੇ ਚਾਰ ਚੁਫੇਰੇ ਬਾਗ ਬਗੀਚੀਆਂ ਵੀ ਲਵਾ ਦੇਵੇ, ਪਰ ਤੁਹਾਡੇ ਰੁਜ਼ਗਾਰ ਵਾਲੇ ਪਾਸੇ ਕੋਈ ਧਿਆਨ ਨਾ ਦੇਵੇ, ਤੁਹਾਡੀ ਵਿੱਦਿਆ ਤੇ ਸਿਹਤ ਵਾਲੇ ਪਾਸੇ ਕੋਈ ਧਿਆਨ ਨਾ ਦੇਵੇ, ਸਾਡੇ ਤੁਹਾਡੇ ਬੱਚਿਆਂ ਦੇ ਭਵਿੱਖ ਨਾਲ ਸੰਬੰਧਿਤ ਕੋਈ ਯੋਜਨਾਵਾਂ ਨਾ ਹੋਣ, ਤੁਹਾਡੇ ਸਾਡੇ ਧਰਮ ਨੂੰ ਖਤਮ ਕਰਨ ਦੀਆਂ ਬਕਾਇਦਾ ਸ਼ੁਦਾ ਪਲੈਨਿੰਗਾਂ ਯੋਜਨਾਵਾਂ ਬਣੀਆਂ ਹੋਣ, ਤੁਹਾਡੇ ਪਾਣੀਆਂ ਨੂੰ ਖੋਹਣ ਦਾ ਪੂਰਾ ਪ੍ਰਬੰਧ ਕੀਤਾ ਹੋਵੇ, ਸਾਡੀ ਤੁਹਾਡੀ ਧਰਤੀ ਨੂੰ ਮਾਰੂਥਲ ਬਦਲਣ ਦੇ ਵਿੱਚ ਵੱਡੀਆਂ ਯੋਜਨਾਵਾਂ ਪਹਿਲਾਂ ਹੀ ਤਿਆਰ ਕੀਤੀਆਂ ਹੋਣ, ਸਾਡੀ ਤੁਹਾਡੀ ਧਰਤੀ ਨੂੰ ਬੰਜਰ ਕਰ ਦੇਣ ਦਾ ਤਹੱਈਆ ਕੀਤਾ ਹੋਵੇ, ਸਾਡੇ ਤੁਹਾਡੇ ਪਾਣੀਆਂ ਦੇ ਵਿੱਚ ਜ਼ਹਿਰ ਘੋਲ ਕੇ ਸਾਡੀਆਂ ਜਾਨਾਂ ਲੈਣ ਲਈ ਯੋਜਨਾਵਾਂ ਤਿਆਰ ਹੋਣ, ਤੁਹਾਨੂੰ ਸਾਨੂੰ ਇਸ ਧਰਤੀ ਤੋਂ ਖੰਡਾ ਤੇ ਉਜਾੜ ਦੇਣ ਦਾ ਪੂਰਾ ਪ੍ਰਬੰਧ ਉਹਨਾਂ ਨੇ ਤੈਅਸ਼ੁਦਾ ਕੀਤਾ ਹੋਵੇ, ਤੇ ਜਦ ਸਾਨੂੰ ਇਸ ਸਮੱਸਿਆ ਦਾ ਗਿਆਨ ਹੋ ਜਾਵੇਗਾ, ਜਦ ਸਾਨੂੰ ਸਰਕਾਰ ਦੀਆਂ ਇਹਨਾਂ ਨੀਤੀਆਂ ਦਾ ਗਿਆਨ ਹੋ ਜਾਵੇਗਾ, ਫਿਰ ਪਿੰਡਾਂ ਦੇ ਆਲੇ ਦੁਆਲੇ ਲਗਾਏ ਹੋਏ ਚਮਕਦੇ ਮਾਰਬਲ ਪੱਥਰ, ਵੱਡੇ ਵੱਡੇ ਮਾਲ ਤੇ ਚਮਕਦੀਆਂ ਇਮਾਰਤਾਂ ਸਾਡਾ ਧਿਆਨ ਆਪਣੇ ਵੱਲ ਨਹੀਂ ਖਿੱਚਣਗੀਆਂ। ਸਾਡਾ ਧਿਆਨ ਆਪਣੇ ਉੱਜੜ ਰਹੇ ਭਵਿੱਖ ਵੱਲ ਲਾ ਕੇ ਸਾਨੂੰ ਇਸ ਦੇ ਹੱਲ ਵਾਸਤੇ ਸੋਚਣ ਲਈ ਮਜਬੂਰ ਕਰਨਗੀਆਂ। ਇਸ ਦੇ ਉਲਟ ਜੇ ਫਿਰ ਵੀ ਕੋਈ ਇਹਨਾਂ ਹਾਲਾਤਾਂ ਨੂੰ ਜਾਣਦਾ ਹੋਇਆ ਵੀ ਕਹਿੰਦਾ ਮੈਨੂੰ ਕੀ, ਮੈਂ ਤਾਂ ਫਲਾਣੇ ਫਲਾਣੇ ਨੂੰ ਵੋਟ ਪਾਉਣੀ ਹੈ, ਮੇਰਾ ਤਾਂ ਫਲਾਣਾ ਫਲਾਣਾ ਇਹੀ ਮੁਲਕ ਹੈ, ਫਿਰ ਉਸ ਦਾ ਉਜੜਨਾ ਤੇ ਵਿਨਾਸ਼ ਹੋਣਾ ਤੈਅ ਹੈ। ਮੈਂ ਅੱਜ ਦੀ ਗੱਲਬਾਤ ਦੇ ਸ਼ੁਰੂ ਵਿੱਚ ਇਹ ਗੱਲ ਰੱਖ ਦਿੱਤੀ ਸੀ, ਇੱਕ ਹੁੰਦਾ ਵਿਅਕਤੀਗਤ ਸੁਭਾਅ ਅਤੇ ਦੂਸਰਾ ਹੁੰਦਾ ਹੈ ਕੌਮੀ ਸੁਭਾਅ। ਅਤੇ ਜੇ ਕੌਮੀ ਸੁਭਾਅ ਹੀ ਸਾਡਾ ਵਿਅਕਤੀਗਤ ਸੁਭਾਅ ਵਿੱਚ ਬਦਲ ਜਾਵੇ, ਦੋਵੇਂ ਇੱਕ ਤਰੀਕੇ ਦੇ ਹੋ ਜਾਣ, ਤੇ ਫਿਰ ਉਹ ਕੌਮ, ਫਿਰ ਉਹ ਦੁਨੀਆ ਦੇ ਨਕਸ਼ੇ ਤੇ ਸਥਾਪਿਤ ਹੁੰਦੀ ਹੈ ਤੇ ਆਪਣੇ ਭਵਿੱਖ ਨੂੰ ਹਮੇਸ਼ਾ ਵਾਸਤੇ ਸੁਰੱਖਿਅਤ ਰੱਖ ਲੈਂਦੀ ਹੈ। ਦੁਨੀਆ ਦਾ ਕੋਈ ਵੀ ਐਸਾ ਮੂਰਖ ਰੋਗੀ ਨਹੀਂ ਹੋ ਸਕਦਾ ਜਿਸ ਨੂੰ ਡਾਕਟਰ ਨੇ ਗਿਣਤੀ ਦੇ ਦਿਨ ਦਿੱਤੇ ਹੋਣ ਅਤੇ ਉਹ ਕਹੇ ਮੈਨੂੰ ਡਾਕਟਰ ਦੀ ਕੀ ਪਰਵਾਹ ਹੈ, ਮੈਂ ਕੋਈ ਪਰਹੇਜ਼ ਨਹੀਂ ਰੱਖਣਾ, ਮੈਂ ਤਾਂ ਪੈਸੇ ਖਰਚ ਕੇ ਐਸ਼ ਕਰਨੀ ਹੈ, ਮੈਂ ਤਾਂ ਮਰਨਾ ਹੀ ਨਹੀਂ, ਮੈਨੂੰ ਤਾਂ ਕੋਈ ਸਮੱਸਿਆ ਹੈ ਹੀ ਨਹੀਂ।
ਉਸ ਰੋਗੀ ਦਾ ਇਲਾਜ ਵੀ ਸੰਭਵ ਨਹੀਂ। ਉਸ ਰੋਗੀ ਦੀ ਮੌਤ ਵੀ ਨਿਸ਼ਚਿਤ ਹੈ। ਉਸ ਦੇ ਘਰ ਦੇ ਵਿਹੜੇ ਦੇ ਵਿੱਚ ਸੋਗ ਅਤੇ ਵੈਣਾਂ ਦਾ ਪੈਣਾ ਨਿਸ਼ਚਿਤ ਹੈ। ਇੱਕ ਉਦਾਹਰਣ ਹੋਰ ਦੇਣੀ ਜ਼ਰੂਰੀ ਸਮਝਦਾ ਹਾਂ। ਪਿੰਡ ਜਾਂ ਸ਼ਹਿਰ ਦੇ ਵਿੱਚ ਪਿੰਡ ਦੇ ਮੁੱਖ ਸਪੀਕਰ ਦੇ ਵਿੱਚੋਂ ਇਹ ਕੋਈ ਐਲਾਨ ਕੀਤਾ ਜਾ ਰਿਹਾ ਹੋਵੇ, ਕੋਈ ਸੂਚਨਾ ਦਿੱਤੀ ਜਾ ਰਹੀ ਹੋਵੇ ਕਿ ਪਿੰਡ ਦੇ ਵਿੱਚ ਚੋਰ ਆਏ ਹਨ, ਕਿਰਪਾ ਕਰਕੇ ਜਾਗਦੇ ਰਹਿਣਾ। ਜਦ ਕਿ ਰਾਤਾਂ ਸੌਣ ਲਈ ਹੁੰਦੀਆਂ ਹਨ, ਪਰ ਫਿਰ ਵੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਜਾਗਦੇ ਰਹਿਣਾ, ਤਾਂ ਇਸ ਦਾ ਅਰਥ ਇਹ ਹੈ ਕਿ ਸੁੱਤੇ ਹੋਏ ਵੀ ਆਪਣੀ ਮਾਨਸਿਕ ਅਵਸਥਾ ਦੇ ਵਿੱਚ ਬਾਹਰਲੇ ਪਾਸੇ ਬਿੜਕ ਰੱਖਣੀ, ਕੋਈ ਖੜਕਾ ਹੋਵੇ ਤਾਂ ਤੁਰੰਤ ਜਾਗ ਪੈਣਾ। ਇਸ ਦਾ ਅਰਥ ਸਿਰਫ ਇੰਨਾ ਹੁੰਦਾ ਹੈ। ਮੇਰੀ ਅੱਜ ਦੀ ਪੋਸਟ ਪਾਉਣ ਦਾ ਸਿਰਫ ਇੰਨਾ ਮਕਸਦ ਹੈ, ਰਾਜਨੀਤਿਕਾਂ ਦੇ ਲਾਰਿਆਂ ਦੇ, ਰਾਜਨੀਤਿਕਾਂ ਦੇ ਕੀਤੇ ਹੋਏ ਵਾਅਦਿਆਂ ਦੇ ਉੱਤੇ ਭਰੋਸਾ ਕਰਨਾ ਬੰਦ ਕਰੋ। ਗਲੀਆਂ, ਨਾਲੀਆਂ, ਸੜਕਾਂ ਪੱਕੀਆਂ ਹੋਣ ਦੇ ਮਸਲਿਆਂ ਤੋਂ ਵੀ ਉੱਪਰ ਉੱਠੋ। ਜਿਵੇਂ ਅਸੀਂ ਆਪਣੇ ਤੌਰ ਤੇ, ਵਿਅਕਤੀਗਤ ਤੌਰ ਤੇ ਨਿੱਜੀ ਸੁਭਾਅ ਆਪਣੇ ਪਰਿਵਾਰ ਨਾਲ ਜੋੜ ਕੇ ਦੇਖਦੇ ਹਾਂ ਅਤੇ ਹਰ ਨਫੇ ਨੁਕਸਾਨ ਦੇ ਸੰਬੰਧ ਵਿੱਚ ਹਾਂ ਜਾਂ ਨਾ ਵਾਲੇ ਪਾਸੇ ਰੁਚਿਤ ਹੁੰਦੇ ਹਾਂ, ਇਸੇ ਤਰੀਕੇ ਆਪਣੇ ਸੁਭਾਅ ਨੂੰ ਕੌਮੀ ਸੁਭਾਅ ਵਿੱਚ ਬਦਲੀਏ। ਜਿਹੜੀ ਚੀਜ਼ ਕੌਮ ਦੇ ਹਿੱਤਾਂ ਦੇ ਖਿਲਾਫ ਹੈ, ਜਿਹੜਾ ਕਾਨੂੰਨ ਕੌਮ ਦੀ ਨੂੰ ਸੁਰੱਖਿਅਤ ਰੱਖਣ ਦੀ ਗਰੰਟੀ ਨਹੀਂ ਦਿੰਦਾ, ਜਿਹੜਾ ਵਿਧਾਨ, ਜਿਹੜਾ ਅੰਬੇਦਕਰ ਤੁਹਾਡੇ ਹਿੱਤਾਂ ਨੂੰ, ਤੁਹਾਡੇ ਭਵਿੱਖ ਨੂੰ ਸੁਰੱਖਿਅਤ ਰੱਖਣ ਲਈ ਬਾਹਾਂ ਖੜ੍ਹੀਆਂ ਰੱਖਦਾ ਹੈ, ਜਿਹੜਾ ਦੇਸ਼, ਜਿਹੜੇ ਦੇਸ਼ ਦੀ ਸਰਕਾਰ ਤੁਹਾਡੇ ਜਾਨ ਮਾਲ ਦੀ ਰਾਖੀ ਦੀ ਗਰੰਟੀ ਦੇਣ ਤੋਂ ਇਨਕਾਰੀ ਹੈ, ਜਿਹੜੀ ਸਰਕਾਰ, ਜਿਹੜਾ ਵਿਧਾਨ, ਜਿਹੜਾ ਦੇਸ਼ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਰੱਖਣ ਤੋਂ ਇਨਕਾਰੀ ਹੈ, ਜਿਹੜਾ ਭਵਿੱਖ ਤੁਹਾਡੇ ਅਧਿਕਾਰਾਂ, ਤੁਹਾਡੇ ਬੋਲਣ ਦੇ ਅਧਿਕਾਰਾਂ, ਤੁਹਾਡਾ ਕੁਛ ਕਰਨ ਦੇ ਅਧਿਕਾਰਾਂ ਨੂੰ ਸੁਰੱਖਿਅਤ ਰੱਖਣ ਤੋਂ ਇਨਕਾਰੀ ਹੋਣ ਤੋਂ ਇਲਾਵਾ ਖੋਹਣ ਲਈ ਤਤਪਰ ਹੈ, ਖੋਹਣ ਲਈ ਕਾਹਲਾ ਹੈ, ਉਹ ਕਤਈ ਤੁਹਾਡਾ ਦੇਸ਼ ਨਹੀਂ ਹੋ ਸਕਦਾ, ਉਹ ਕਤਈ ਤੁਹਾਡਾ ਸੰਵਿਧਾਨ ਜਾਂ ਕਾਨੂੰਨ ਨਹੀਂ ਹੋ ਸਕਦਾ, ਉਹ ਕਤਈ ਤੁਹਾਡਾ ਦੇਸ਼ ਨਹੀਂ ਹੋ ਸਕਦਾ, ਉਹ ਕਤਈ ਤੁਹਾਡੀ ਜਨਮ ਭੂਮੀ ਨਹੀਂ ਹੋ ਸਕਦੀ, ਉਹ ਕਦੇ ਵੀ ਤੁਹਾਡਾ ਵਤਨ ਨਹੀਂ ਹੋ ਸਕਦਾ। 1947 ਤੋਂ ਖਾਸ ਕਰਕੇ ਸਾਨੂੰ ਤੁਹਾਨੂੰ ਇਸੇ ਭੁਲੇਖੇ ਵਿੱਚ ਰੱਖਿਆ ਗਿਆ ਹੈ। ਇਸੇ ਭੁਲੇਖੇ ਦੇ ਵਿੱਚ ਅਸੀਂ ਬਾਰ-ਬਾਰ ਆਪਣੇ ਚੇਤੇ ਨੂੰ ਮੱਛੀ ਦੇ 3 ਸਕਿੰਟ ਵਾਲੇ ਚੇਤੇ ਵਾਂਗ ਭੁੱਲ ਕੇ 5 ਸਾਲਾਂ ਬਾਅਦ ਉਸੇ ਹੀ ਸਰਕਾਰ ਉੱਤੇ ਫੇਰ ਭਰੋਸਾ ਕਰਕੇ ਆਪਣੀ ਵੋਟ ਫਿਰ ਉਹਨਾਂ ਨੂੰ ਦੇ ਕੇ ਆਪਣੇ ਮੌਤ ਦੇ, ਆਪਣੇ ਭਵਿੱਖ ਦੇ ਮਰ ਜਾਣ ਦੇ ਵਾਰੰਟ ਉੱਤੇ ਦਸਤਖਤ ਕਰਦੇ ਹਾਂ। ਜਿਸ ਤਰੀਕੇ ਅਸੀਂ ਆਪਣੇ ਪਰਿਵਾਰ ਦਾ ਸੋਚਦੇ ਹਾਂ, ਇਸੇ ਤਰੀਕੇ ਹਰੇਕ ਵਿਅਕਤੀ ਆਪਣੀ ਕੌਮ ਬਾਰੇ ਸੋਚੇ। ਜੇ ਤੁਹਾਡਾ ਪਰਿਵਾਰ ਸੁਰੱਖਿਅਤ ਨਹੀਂ, ਤਾਂ ਇਸ ਦਾ ਮਤਲਬ ਹੈ ਤੁਹਾਡਾ ਪਿੰਡ ਵੀ ਸੁਰੱਖਿਅਤ ਨਹੀਂ। ਜੇ ਤੁਹਾਡਾ ਪਿੰਡ ਸੁਰੱਖਿਅਤ ਨਹੀਂ, ਇਸ ਦਾ ਮਤਲਬ ਹੈ ਤੁਹਾਡਾ ਇਲਾਕਾ ਵੀ ਸੁਰੱਖਿਅਤ ਨਹੀਂ। ਜੇ ਤੁਹਾਡਾ ਇਲਾਕਾ ਸੁਰੱਖਿਅਤ ਨਹੀਂ, ਤਾਂ ਸਮਝ ਲਓ ਕਿ ਤੁਹਾਡਾ ਦੇਸ਼ ਸੁਰੱਖਿਅਤ ਨਹੀਂ। ਜੇ ਤੁਹਾਡਾ ਦੇਸ਼ ਸੁਰੱਖਿਅਤ ਨਹੀਂ, ਤਾਂ ਕੁਝ ਵੀ ਸੁਰੱਖਿਅਤ ਨਹੀਂ। ਗੁਰਬਾਣੀ ਦਾ ਫਰਮਾਨ ਹੈ, ਜੋ ਭਰੋਸੀ ਸੰਗ ਹੁਆ, ਵੋ ਆਪਣੇ ਭੀ ਜਾਨ।
ਜਿਹੜੀ ਘਟਨਾ ਅੱਜ ਗੁਆਂਢ ਵਿੱਚ ਕਿਸੇ ਨਾਲ ਵਾਪਰੀ ਹੈ ਤੇ ਉਸ ਘਟਨਾ ਸੰਬੰਧੀ ਤੁਸੀਂ ਚੁੱਪ ਹੋ, ਤੁਸੀਂ ਉਸ ਪ੍ਰਤੀ ਬੇਫਿਕਰ ਹੋ, ਤੁਸੀਂ ਉਸ ਘਟਨਾ ਨੂੰ ਸਿਰਫ ਇੱਕ ਅਖਬਾਰ ਦੀ ਸੁਰਖੀ ਤੱਕ ਸੀਮਿਤ ਰੱਖਦੇ ਹੋ, ਤਾਂ ਗੁਰਬਾਣੀ ਕਹਿੰਦੀ, ਚੇਤਾ ਰੱਖਿਓ, ਜੋ ਗੁਆਂਢੀ ਨਾਲ ਹੋਇਆ, ਇਹ ਆਉਣ ਵਾਲੇ ਸਮੇਂ ਵਿੱਚ ਕੱਲ੍ਹ ਨੂੰ ਤੁਹਾਡੇ ਨਾਲ ਹੋਣਾ ਹੈ, ਹੋਣਾ ਹੈ, ਹੋਣਾ ਹੈ। ਅੱਖਾਂ ਬੰਦ ਕਰਕੇ ਜਿਉਣਾ ਅਤੇ ਮੈਨੂੰ ਕੀ ਵਾਲਾ ਸ਼ਬਦ ਵਰਤ ਕੇ ਖੱਬੇ ਸੱਜੇ ਹੋ ਕੇ ਲੁਕ ਜਾਣਾ, ਕਿਸੇ ਦੀ ਗੱਲ ਸੁਣਨ ਤੋਂ ਹੀ ਡਰੀ ਜਾਣਾ ਕਿ ਜੇ ਮੈਂ ਸੁਣ ਲਈ ਤੇ ਪਤਾ ਨਹੀਂ ਮੇਰੇ ਤੇ ਕੀ ਕਹਿਰ ਵਾਪਰ ਜਾਣਾ। ਸਵਾਲ ਇਹ ਹੈ ਕਿ ਜੇ ਤੁਸੀਂ ਕੋਈ ਚੰਗੀ ਗੱਲ, ਕੋਈ ਚੰਗੀ ਚੇਤਾਵਨੀ ਨੂੰ ਸੁਣੋਗੇ ਤਾਂ ਤੁਹਾਡਾ ਬਚਾਅ ਹੋ ਸਕਦਾ ਹੈ। ਪਰ ਜੇ ਤੁਸੀਂ ਸਿਰਫ ਉਸ ਚੇਤਾਵਨੀ ਨੂੰ ਸੁਣਨ ਤੋਂ ਹੀ ਡਰਦੇ ਹੋ ਕਿ ਪਤਾ ਨਹੀਂ ਮੇਰੇ ਤੇ ਕਿਹੜਾ ਪਹਾੜ ਡਿੱਗ ਜਾਣਾ, ਤਾਂ ਚੇਤਾ ਰੱਖਿਓ, ਜਦ ਪਹਾੜ ਡਿੱਗਣਾ, ਸਾਰੇ ਥੱਲੇ ਆ ਕੇ ਮਰਨੇ ਹਨ। ਉਹਨਾਂ ਥੱਲੇ ਆਉਣ ਵਾਲਿਆਂ ਵਿੱਚ ਮਿੱਤਰ ਤੂੰ ਵੀ ਸ਼ਾਮਲ ਹੋਵੇਂਗਾ, ਤੇਰਾ ਪਰਿਵਾਰ ਵੀ ਸ਼ਾਮਲ ਹੋਵੇਗਾ। ਜਦ ਭੁਚਾਲ ਆਉਂਦਾ ਹੈ ਤਾਂ ਸਾਰੇ ਦੇ ਸਾਰੇ ਸ਼ਹਿਰ ਉਸ ਦੀ ਗ੍ਰਿਫਤ ਵਿੱਚ ਆਉਂਦੇ ਹਨ। ਜਦ ਹਨੇਰੀ ਝੁੱਲਦੀ ਹੈ, ਹਰੇਕ ਘਰ, ਹਰੇਕ ਮੁਹੱਲਾ, ਹਰੇਕ ਪਿੰਡ ਉਸ ਦੀ ਗ੍ਰਿਫਤ ਵਿੱਚ ਆਉਂਦਾ ਹੈ। ਆਪਣੇ ਆਪ ਨੂੰ ਮੈਨੂੰ ਕੀ, ਮੈਨੂੰ ਕੀ ਲੱਗੇ, ਮੈਂ ਕੀ ਲੈਣਾ, ਇਸ ਸੁਭਾਅ ਨੂੰ ਤਿਆਗਦੇ ਹੋਏ ਆਪਣੇ ਸੁਭਾਅ ਨੂੰ ਕੌਮੀ ਸੁਭਾਅ ਵਿੱਚ ਬਦਲੀਏ। ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜੋ ਕਦੇ ਕਹਿੰਦੀਆਂ ਸਨ ਅਸਾਂ ਕੀ ਲੈਣਾ, ਲੇਕਿਨ ਉਹਨਾਂ ਦਾ ਪੁੱਤ ਵੀ ਕਾਲਜ ਜਾਂਦਾ ਹੋਇਆ ਰਸਤੇ ਵਿੱਚੋਂ ਕਿਸੇ ਨੇ ਚੁੱਕ ਕੇ ਝੂਠੇ ਮੁਕਾਬਲੇ 'ਚ ਮਾਰਿਆ। ਉਹਨਾਂ ਦਾ ਪੁੱਤ ਵੀ ਜੋ ਸੁਨਹਿਰੀ ਭਵਿੱਖ ਵਾਸਤੇ ਕਾਲਜ ਯੂਨੀਵਰਸਿਟੀ ਵਿੱਚ ਪੜ੍ਹਨ ਜਾਂਦਾ ਸੀ, ਕਿਸੇ ਕੰਮਕਾਰ ਤੇ ਬਾਹਰ ਜਾਂਦਾ ਸੀ, ਤਾਂ ਮਾਂ ਬੜੀ ਖੁਸ਼ ਸੀ ਕਿ ਪੁੱਤ ਮੇਰਾ ਕੰਮ ਤੇ ਲੱਗਾ। ਪਰ ਉਸ ਨੂੰ ਉਦਣ ਪਤਾ ਲੱਗਾ ਜਿੱਦਣ ਕਿਸੇ ਨੇ ਉਸ ਨੂੰ ਬਾਹਰੋਂ ਦੱਸਿਆ ਕਿ ਤੇਰਾ ਪੁੱਤ ਓਵਰਡੋਜ਼ ਨਾਲ ਮਰ ਗਿਆ ਤੇ ਉਸ ਦਾ ਸਰੀਰ ਫਲਾਣੇ ਫਲਾਣੇ ਥਾਂ ਤੇ ਪਿਆ, ਚੁੱਕ ਲਿਓ। ਜਦ ਸਾਨੂੰ ਚੁੱਪ ਰਹਿਣ ਦੀ ਆਦਤ ਪਵੇਗੀ ਤਾਂ ਨਸ਼ਾ ਤੁਹਾਡੇ ਬਰੂਹਾਂ ਦੇ ਉੱਤੇ ਨਾਚ ਕਰੇਗਾ। ਜਦ ਤੱਕ ਤੁਸੀਂ ਭਲੇ ਮਾਨਸ ਬਣਨ ਦਾ ਨਾਟਕ ਕਰਦੇ ਰਹੋਗੇ, ਤੁਹਾਡੇ ਬੱਚਿਆਂ ਦਾ ਭਵਿੱਖ ਖਤਰਿਆਂ ਦੇ ਵਿੱਚ ਰਹੇਗਾ। ਜੋ ਇਹ ਸਾਰਾ ਕੁਝ ਦੇਖ ਕੇ ਚੁੱਪ ਹੈ, ਸਾਡੇ ਚੇਤਿਆਂ ਵਿੱਚ ਰਹੇ, ਉਹ ਭਲਾ ਮਾਨਸ ਨਹੀਂ, ਉਹ ਇਮਾਨਦਾਰ ਵੀ ਨਹੀਂ, ਉਹ ਦਿਆਲੂ ਵੀ ਨਹੀਂ, ਉਹ ਗੁਰੂ ਦਾ ਸਿੱਖ ਵੀ ਨਹੀਂ। ਸੋ ਮੈਨੂੰ ਉਮੀਦ ਹੈ ਤੁਸੀਂ ਸਾਰੇ ਸਾਡੇ ਪੰਜਾਬ ਦੇ ਸਿੱਖ ਕੌਮ ਨਾਲ ਸੰਬੰਧਿਤ ਸਾਰੇ ਹੀ, ਈਵਨ ਪੰਜਾਬ ਦੇ ਵਿੱਚ ਵਸਦੇ ਹੋਏ ਮੁਸਲਮਾਨ, ਹਿੰਦੂ ਵੀ, ਜਿੰਨੇ ਵੀ ਭਾਈਚਾਰੇ ਹਨ, ਅਸੀਂ ਸਿਆਣੇ ਬਣੀਏ, ਇਮਾਨਦਾਰ ਬਣੀਏ, ਆਪਣੇ ਪੰਜਾਬ ਨੂੰ, ਆਪਣੀ ਕੌਮ ਨੂੰ ਸਮਰਪਿਤ ਹੋਈਏ, ਇਸ ਦੇ ਭਲੇ ਬਾਰੇ ਸੋਚੀਏ, ਜੋ ਕਰ ਸਕਦੇ ਹਾਂ ਕਰੀਏ, ਨਹੀਂ ਤੇ ਘੱਟੋ ਘੱਟ ਸਹਿਮਤ ਜ਼ਰੂਰ ਰਹੀਏ। ਜਿਵੇਂ ਅਸੀਂ ਆਪਣੇ ਪਰਿਵਾਰ ਦੇ ਭਲੇ ਵਾਸਤੇ ਹਰ ਵਕਤ ਸੋਚਦੇ ਹਾਂ, ਇਸੇ ਤਰੀਕੇ ਪੂਰੀ ਕੌਮ ਦੇ ਭਲੇ ਵਾਸਤੇ ਕੁਝ ਸੋਚੀਏ। ਮਰਨ ਲਿਖਾਏ ਮੰਡਲ ਮਹਿ ਆਏ। ਜਿਸ ਦਿਨ ਜਨਮ ਹੋਇਆ ਸੀ, ਉਸ ਦਿਨ ਮੌਤ ਤੁਹਾਡੇ ਸਾਡੇ ਸਾਰਿਆਂ ਦੇ ਹਿਰਦੇ ਮਸਤਕ ਦੇ ਵਿੱਚ ਪਰਮਾਤਮਾ ਨੇ ਲਿਖੀ ਹੋਈ ਹੈ। ਜੇ ਨਾ ਲਿਖੀ ਹੁੰਦੀ ਤਾਂ ਸਾਡੇ ਦਾਦੇ, ਪੜਦਾਦੇ, ਪੜਦਾਦਿਆਂ ਦੇ ਗਾਂਹ ਨਕੜਦਾਦੇ ਅੱਜ ਜਿਉਂਦੇ ਹੁੰਦੇ। ਸਿੱਖੀ ਇਸੇ ਚੀਜ਼ ਦਾ ਨਾਮ ਹੈ। ਸਿੱਖੀ ਦਾ ਮਤਲਬ ਹੈ ਗਿਆਨ, ਗਿਆਨ ਦਾ ਮਤਲਬ ਹੈ ਸੋਝੀ, ਸੋਝੀ ਦਾ ਮਤਲਬ ਤੁਸੀਂ ਜਾਗਦੇ ਹੋ, ਜਾਗਣ ਦਾ ਮਤਲਬ ਤੁਸੀਂ ਸੁਰੱਖਿਅਤ ਹੋ, ਸੁਰੱਖਿਅਤ ਹੋਣ ਦਾ ਮਤਲਬ ਹੈ ਕਿ ਤੁਹਾਡਾ ਭਵਿੱਖ ਜਿਹੜਾ ਰੌਸ਼ਨ ਹੈ। ਸੋ ਜੇ ਅਸੀਂ ਆਪਣੇ ਭਵਿੱਖ ਨੂੰ ਰੌਸ਼ਨ ਦੇਖਣਾ ਚਾਹੁੰਦੇ ਹਾਂ ਜਾਗਰੂਕ ਹੋਈਏ ਤੇ ਜਾਗਦੇ ਰਹੀਏ, ਆਪਣੇ ਸੁਭਾਅ ਨੂੰ ਕੌਮੀ ਸੁਭਾਅ ਵਿੱਚ ਬਦਲੀਏ। ਇੱਥੇ ਹੀ ਵਿਚਾਰਾਂ ਨੂੰ ਸਮਾਪਤ ਕਰਦਾ ਹੋਇਆ ਆਪ ਜੀ ਤੋਂ ਆਗਿਆ ਮੰਗਦਾ ਹਾਂ। ਸਾਰੇ ਜਿਉਂਦੇ ਵਸਦੇ ਹੱਸਦੇ ਖੇਡਦੇ ਚੜ੍ਹਦੀਆਂ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।